22 ਦੀ election ਦੇ ਵਿੱਚ ਜੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੂੰ 8000 ਵੋਟ ਮਿਲਦੀ ਹੈ, ਤਾਂ ਇਹ ਸਿਰਫ ਨਮੋਸ਼ੀ ਦੀ ਗੱਲ ਪੂਰੀ ਭਾਰਤੀ ਜਨਤਾ ਪਾਰਟੀ Kapurthala ਵਾਸਤੇ ਹੈ। 1.75 ਲੱਖ ਦੀ ਕੰਸਟੀਚੁਐਂਸੀ ਹੈ।
ਕਹਿਣਾ ਇੱਕੋ ਹੀ ਹੈ ਕਿ ਅਸੀਂ ਚਰਚਾ ਕਰਦਿਆਂ ਨੂੰ, ਸਾਨੂੰ ਚੀਕਾਂ ਮਾਰਦਿਆਂ ਨੂੰ ਅੱਜ 5 ਸਾਲ ਹੋਣ ਲੱਗੇ ਆ। 3 ਸਾਲ ਜਿਹੜੇ Congress ਨੇ ਖਰਾਬ ਕੀਤੇ, 3 ਸਾਲ, ਹੁਣ 3.5 ਸਾਲ ਸਾਡੇ ਆਮ ਆਦਮੀ ਪਾਰਟੀ ਨੇ ਖਰਾਬ ਕੀਤੇ। ਸਰਦਾਰ ਭਗਵੰਤ ਸਿੰਘ ਮਾਨ ਜੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਸਮਾਰਕ ਦੇ ਉੱਤੇ ਨਵੇਂ ਸ਼ਹਿਰ 'ਚ ਖੜੇ ਹੋ ਕੇ ਕਹਿੰਦੇ ਆ ਕਿ ਮੈਂ ਪਿਛਲੇ 3 ਸਾਲ 'ਚ ਦੁਆਬੇ ਨੂੰ ਤਿੰਨ ਮੈਡੀਕਲ ਕਾਲਜ ਦੇ ਨੀਂਹ ਪੱਥਰ ਰੱਖ ਦਿੱਤੇ। ਸੁਲਤਾਨਪੁਰ ਤੋਂ ਜਿਹੜੇ ਰਿਪਰੈਜ਼ੈਂਟ ਕਰਦੇ, ਉਹਨਾਂ ਨੇ ਉਹ ਅਖਬਾਰ ਲਹਿਰਾ ਕੇ ਕਿਹਾ ਸੀ ਕਿ ਕਿੱਥੇ ਕੀਤਾ ਮਹੂਰਤ, ਕਿੱਥੇ ਕੀਤਾ ਨੀਂਹ ਪੱਥਰ ਰੱਖਿਆ।
ਏਮਜ਼ ਆਇਆ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ ਜਦੋਂ ਏਮਜ਼ ਇੱਥੋਂ ਜਾਂਦਾ ਹੈ। ਕੀ ਕਾਰਨ ਹੈ ਕਿ ਉਦੋਂ ਭਾਜਪਾ, ਜਿਹੜੀ Punjab ਭਾਜਪਾ ਹੈ, ਖਾਸ ਕਰਕੇ Kapurthala ਭਾਜਪਾ, ਸੱਤਾ ਦੇ ਨਸ਼ੇ ਦੇ ਵਿੱਚ ਚੂਰ ਸੀ ਕਿ ਉਹ ਇਹਨੂੰ ਰੋਕ ਨਹੀਂ ਸਕੀ? ਜਵਾਬ ਤਾਂ ਤੁਸੀਂ ਫਿਰ ਨਹੀਂ ਦੇਣਾ, ਤੁਹਾਡੀ ਬਹੁਤੀ ਭਾਜਪਾ ਤਾਂ ਮੌਜੂਦਾ ਵਿਧਾਇਕ ਜੀ ਦੀ ਝੋਲੀ 'ਚ ਬੈਠੀ ਹੁੰਦੀ, ਆਮ ਕਰਕੇ ਦੇਖਿਆ ਜਾਂਦਾ। News9 Punjab ਅਤੇ Kapurthala ਸਿਟੀ ਆਫ ਪੈਲਸਿਸ ਦੇ ਪਲੇਟਫਾਰਮ ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਅੱਜ ਗੱਲ ਕਰਾਂਗੇ Punjab BJP ਦੀ। ਲੁਧਿਆਣਾ ਵਿਖੇ ਹੋਈ ਵਿਧਾਨ ਸਭਾ ਦੀ ਜਿਮਨੀ election ਦੇ ਵਿੱਚ BJP 6% ਤੋਂ 18% ਤੱਕ ਦਾ ਵੋਟ ਸ਼ੇਅਰ ਹਾਸਲ ਕਰਦੀ ਹੈ। ਉਸ ਤੋਂ ਬਾਅਦ BJP ਆਪਣੇ ਆਪ ਨੂੰ ਸਰਵਾਈਵਲ ਮੋਡ ਦੇ ਵਿੱਚ ਦੱਸਣਾ ਸ਼ੁਰੂ ਕਰ ਦਿੰਦਾ ਹੈ। ਇਹਦੇ ਵਿੱਚ ਹਾਲੇ ਕਿ ਕੋਈ ਦੋ ਰਾਏ ਨਹੀਂ ਕਿ Punjab ਭਾਜਪਾ ਦਾ ਪਿੰਡਾਂ ਦੇ ਵਿੱਚ ਪਹਿਲਾਂ ਨਾਲੋਂ ਆਉਣਾ ਜਾਣਾ ਵਧਿਆ ਹੈ। ਭਾਜਪਾ ਪਿੰਡਾਂ ਦੇ ਵਿੱਚ ਜਾਂਦੀ ਹੈ, Punjab ਸਰਕਾਰ ਵੱਲੋਂ ਉਹਨੂੰ ਰੋਕਿਆ ਜਾਂਦਾ, ਜਿਹਦੇ ਵਿੱਚ ਜ਼ਬਰਦਸਤ ਵਿਰੋਧ ਦੇਖਿਆ ਗਿਆ। ਹੁਣ ਗੱਲ ਕਰਦੇ ਹਾਂ ਹਲਕਾ ਵਾਈਜ਼ ਭਾਜਪਾ ਦਾ ਇਸ ਵੇਲੇ ਕੀ ਹਾਲਾਤ ਨੇ। ਸਾਡੇ ਨਾਲ ਭਾਰਤੀ ਜਨਤਾ ਪਾਰਟੀ ਦੇ ਸਟੇਟ ਬਾਡੀ ਦੇ ਸਦੱਸਿਆ ਬੈਠੇ ਨੇ। ਦਾ ਜੀ, ਸਵਾਗਤ ਹੈ ਤੁਹਾਡਾ ਇਸ ਪਲੇਟਫਾਰਮ ਤੇ।
ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ। Kapurthala ਸਿਟੀ ਆਫ ਪੈਲੇਸਸ ਔਰ News9 Punjab ਦਾ ਬਹੁਤ ਬਹੁਤ ਧੰਨਵਾਦ ਕਿ ਅੱਜ ਤੁਸੀਂ ਮੈਨੂੰ ਉਹਨਾਂ ਦੇ ਨਾਲ ਰੂਬਰੂ ਕਰਨ ਜਾ ਰਹੇ ਹੋ, ਉਹਨਾਂ ਦੇ ਸਰੋਤਿਆਂ ਦੇ ਨਾਲ ਰੂਬਰੂ ਕਰਨ ਜਾ ਰਹੇ ਹੋ। ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ।
ਸ਼ਾਰਦਾ ਜੀ, ਕਿਸ ਤਰ੍ਹਾਂ ਮਹਿਸੂਸ ਕਰਦੇ ਹੋ? 6% ਤੋਂ ਵੱਧ ਕੇ ਤੁਹਾਡਾ ਵੋਟ ਸ਼ੇਅਰ 18% ਹੋਇਆ। ਇਸ ਨੂੰ ਪਹਿਲਾ ਸਵਾਲ ਕਿ ਕੀ ਇਸ ਨੂੰ ਇਸ ਤੋਂ ਸਰਵਾਈਵ ਕਰੋਗੇ, ਇਹਨੂੰ ਸਟੇਬਲ ਰੱਖ ਪਾਓਗੇ? ਇੱਕ ਭਾਜਪਾ ਲਈ ਵੱਡਾ ਸਵਾਲ ਹੈ, ਕਿਉਂਕਿ ਤੁਹਾਡਾ ਅੰਦਰੂਨੀ ਕਲੇਸ਼ ਵੀ ਜਿਹੜਾ ਉਹ ਜੱਗ ਜ਼ਾਹਰ ਹੈ। ਤੁਹਾਡੇ ਉਹ ਪ੍ਰਧਾਨ ਸਾਹਿਬ ਜਾਂ ਕਾਰਜਕਾਰੀ ਪ੍ਰਧਾਨ ਨੇ, ਉਹਨਾਂ ਦੀਆਂ ਸਟੇਟਮੈਂਟਾਂ ਤੋਂ ਲੈ ਕੇ ਇੱਕ ਦੂਜੇ ਦੇ ਆਪਾ ਵਿਰੋਧੀ ਨੇ। ਕੀ ਕਹਿਣਾ ਚਾਹੋਗੇ? ਇੱਕ ਛੋਟੀ ਜਿਹੀ ਝਾਤ ਤੇ ਫਿਰ Kapurthala ਹਲਕਾ ਤੇ ਗੱਲ ਕਰਾਂਗੇ।
ਦੇਖੋ ਸ਼ਰਮਾ ਜੀ, ਇਸ ਤਰ੍ਹਾਂ ਹੈ ਵੀ ਤੁਸੀਂ ਗੱਲ ਕੀਤੀ ਪਾਰਟਿਕੂਲਰਲੀ ਲੁਧਿਆਣਾ ਦੀ।
ਬਾਈ election ਜਿਹੜੀ ਹੋਈ ਪਿੱਛੇ ਲੁਧਿਆਣਾ ਵੈਸਟ ਦੀ, ਉਹਦੇ ਤੇ ਸਾਡਾ 18% ਵੋਟ ਸ਼ੇਅਰ। ਇੱਥੇ ਮੈਂ ਥੋੜਾ ਜਿਹਾ ਕਰੈਕਟ ਕਰੂੰਗਾ ਕਿ ਜਿਹੜੀ 2024 ਦੇ ਵਿੱਚ ਪਾਰਲੀਮੈਂਟ election ਹੋਈ ਹੈ, ਅਸੀਂ ਉੱਥੇ ਪੂਰੇ Punjab ਦੇ ਵਿੱਚ 18% ਵੋਟ ਲੈ ਕੇ ਆਏ ਹਾਂ। ਔਰ ਲੁਧਿਆਣਾ ਔਰ ਫਿਰੋਜ਼ਪੁਰ ਦੋ ਸੀਟਾਂ ਐਸੀਆਂ ਜਿਹੜੀਆਂ ਬਹੁਤ ਹੀ ਘੱਟ ਮਾਰਜਨ ਤੇ, ਪਾਰਲੀਮੈਂਟ ਦੀਆਂ 10-10, 12-12 ਲੱਖ ਦੀਆਂ ਵੋਟਾਂ ਦੇ ਵਿੱਚੋਂ ਇੱਕ ਸੀਟ 18 ਜਾਂ 20 ਹਜ਼ਾਰ ਤੇ ਹਾਰਨੀ ਔਰ ਇੱਕ ਸੀਟ ਜਿਹੜੀ ਸਾਡੇ ਕੈਂਡੀਡੇਟ ਜਿੱਤਦੇ ਸਿਰਫ 6-7 ਹਜ਼ਾਰ ਵੋਟ ਤੇ ਰਹਿ ਜਾਂਦੇ ਨੇ, ਇਹ ਦਰਸਾਉਂਦਾ ਕਿ ਭਾਰਤੀ ਜਨਤਾ ਪਾਰਟੀ ਇੱਕ 2 ਮਹੀਨੇ ਜਾਂ 4 ਮਹੀਨੇ ਦੇ ਵਿੱਚ ਨਹੀਂ ਉੱਭਰ ਕੇ ਆਈ। ਪਿਛਲੇ 2022 ਦੇ ਵਿਧਾਨ ਸਭਾ ਚੁਣਾਵਾਂ ਤੋਂ ਬਾਅਦ ਕਨਸਟੈਂਟਲੀ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਜਿਹੜਾ Punjab ਦੇ ਅੰਦਰ ਏਬਲ ਲੀਡਰਸ਼ਿਪ ਦੇ ਨਾਲ ਇੱਕ ਐਸੇ ਮੁਕਾਮ ਤੇ ਜਾਂਦਾ ਹੈ ਜਿੱਥੇ ਭਾਰਤੀ ਜਨਤਾ ਪਾਰਟੀ 18 ਤੋਂ 20% ਵੋਟ ਸ਼ੇਅਰ ਦੇ ਵਿੱਚ ਅੱਜ ਆਪਣਾ ਕਲੇਮ ਕਰ ਰਹੀ ਹੈ। ਲੇਕਿਨ ਇੱਕ ਗੱਲ ਦਾ ਧਿਆਨ ਰੱਖੀਏ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਨਾ ਕਦੀ ਅੱਕਦਾ ਹੈ, ਨਾ ਕਦੀ ਥੱਕਦਾ ਤੇ ਨਾ ਕਦੀ ਝੱਕਦਾ ਹੈ। ਨੇਸ਼ਨ ਫਸਟ ਦੇ ਫਾਰਮੂਲੇ ਤੇ ਕੰਮ ਕਰਨ ਵਾਲੀ ਇਹ ਪਾਰਟੀ ਹਮੇਸ਼ਾ ਸਾਡੇ ਸੰਵਿਧਾਨ 'ਚ ਪਰ ਜੋ ਲਿਖਿਆ ਉਹ ਸਮਝਾਉਂਦੀ ਹੈ ਕਾਰਜਕਰਤਾ ਨੂੰ, ਚਾਹੇ ਉਹ ਇੱਕ ਬੂਥ ਪੱਧਰ ਦਾ ਪ੍ਰਧਾਨ ਹੈ ਤੇ ਚਾਹੇ ਉਹ ਪ੍ਰਦੇਸ਼ ਪੱਧਰ ਦਾ ਪ੍ਰਧਾਨ ਹੈ। ਇੱਕ ਗੱਲ ਜਿਹੜੀ ਹੈ ਉਹਦੇ 'ਚ ਸਾਫ਼ ਤੇ ਸਪਸ਼ਟ ਹੈ, nation first, next party self last. ਸੋ ਜਦੋਂ ਸੈਲਫ ਲਾਸਟ ਹੁੰਦਾ ਹੈ ਤੇ ਗਰੁੱਪਿਜ਼ਮ ਜਾਂ ਲੜਾਈ ਝਗੜੇ ਜਾਂ ਗੁੱਟਬੰਦੀ ਦਾ ਸਵਾਲ ਹੀ ਖਤਮ ਹੋ ਜਾਂਦੇ ਆ। ਅਸੀਂ ਇੱਕ ਮੰਤਵ ਲੈ ਕੇ ਆਉਂਦੇ ਆ ਰਾਸ਼ਟਰ ਨਿਰਮਾਣ ਦਾ। ਉਹ ਨਿਰਮਾਣ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਦਾ ਹਰ ਇੱਕ ਕਾਰਜਕਰਤਾ ਰਾਸ਼ਟਰ ਦੇ ਨਾਂ ਤੇ, ਅੱਜ ਜੇ Punjab 'ਚ ਅਸੀਂ ਬੈਠੇ ਹਾਂ ਤਾਂ Punjab ਦੇ ਨਾਂ ਦੇ ਉੱਤੇ, Punjab ਨੂੰ ਅਗਰਸਰ ਕਰਨ ਵਾਸਤੇ, Punjab ਦੇ ਜੋ ਅੱਜ ਹਾਲਾਤ Punjab ਦੇ ਵਿੱਚ ਬਣ ਚੁੱਕੇ ਨੇ, ਪਿਛਲੇ 4 ਸਾਲ, ਲਗਭਗ 4 ਸਾਲ ਹੋਣ ਤੇ ਆਏ ਨੇ, 3.5 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਹੈ ਇੱਥੋਂ ਦੀ ਸਰਕਾਰ ਦਾ, ਜਿਹੜੀ ਆਮ ਆਦਮੀ ਪਾਰਟੀ ਦੇ ਨੌਟੰਕੀ ਸਰਕਾਰ Punjab 'ਚ ਚੱਲ ਰਹੀ ਹੈ, ਉਹਦੇ ਤੇ ਜਿਹੜਾ ਸਮਾਂ ਹੋ ਚੁੱਕਾ ਹੈ, ਉਹਦੀਆਂ ਕਈ ਉਦਾਹਰਨਾਂ ਐਸੀਆਂ ਨੇ। ਤੁਸੀਂ ਪਿੰਡਾਂ ਦੀ ਗੱਲ ਕੀਤੀ ਮੇਰੇ ਨਾਲ, ਤੇ ਪਿੰਡਾਂ ਦੇ ਅੰਦਰ ਇਹ 2, 4, 5, 10 ਦਿਨ ਦੇ ਵਿੱਚ ਸਾਡਾ ਨਹੀਂ ਹੋਇਆ ਕੰਮ। ਮੈਂ Kapurthala ਹਲਕੇ ਦਾ ਇੱਕ ਐਗਜ਼ਾਮਪਲ ਦਵਾਂਗਾ ਕਿ Kapurthala ਹਲਕੇ 'ਚ ਪਿਛਲੇ 3 ਮਹੀਨੇ ਤੋਂ, ਮਈ ਤੋਂ ਸਾਡਾ ਜਿਹੜੇ ਕੈਂਪ ਲੱਗਣੇ ਸ਼ੁਰੂ ਹੋਏ ਸੀ, ਜਿਹਦੇ 'ਚ ਅਸੀਂ ਪ੍ਰਧਾਨ ਮੰਤਰੀ ਜੀ ਦੀਆਂ ਯੋਜਨਾਵਾਂ ਲੈ ਕੇ ਲੋਕਾਂ ਤੱਕ ਜਾ ਰਹੇ ਸੀ, ਉਹਨਾਂ ਦੀਆਂ ਰਜਿਸਟ੍ਰੇਸ਼ਨਸ ਕਰ ਰਹੇ ਸੀ, ਉਹਨਾਂ ਦੇ ਕਾਰਡ ਬਣਾ ਰਹੇ ਸੀ। ਔਰ ਉਹ 78 ਕੈਂਪ ਮਈ ਦੇ ਮਹੀਨੇ ਤੋਂ ਲੈ ਕੇ ਤੇ ਪਿਛਲੇ ਹਫਤੇ ਤੱਕ ਲੱਗੇ। ਪਿਛਲੇ ਹਫਤੇ ਜਦੋਂ ਮੈਨੂੰ ਰੋਕਿਆ ਗਿਆ Punjab ਸਰਕਾਰ ਦੇ ਆਪਣਾ ਹਥਿਆਰ ਬਣਾ ਕੇ, Punjab Police ਦੇ ਨਾਲ ਲਾ ਕੇ, ਉਹ ਪੰਡਾਲ ਦੋਨੇ ਦੇ ਅੰਦਰ ਜੋ ਹੋਇਆ ਉਹ ਜੱਗ ਜ਼ਾਹਰ ਹੈ।
ਸ਼ਾਰਦਾ ਜੀ, ਸੌਰੀ ਮੈਂ ਤੁਹਾਡੀ ਗੱਲ ਟੋਕਦਾ ਪਿਆ, ਲੇਕਿਨ ਕਿਉਂਕਿ ਇਹ ਮੇਰਾ ਸਵਾਲ ਕਿਸੇ ਸਟੇਟ ਕਾਰਜਕਾਰਨੀ ਦੇ ਕਿਸੇ ਵੀ ਸਦੱਸਿਆ ਨਾਲ, ਪਹਿਲਾ ਸਵਾਲ ਇਹ ਮੈਂ ਤੁਹਾਡੇ ਜਨਰਲ ਸੈਕਟਰੀ Punjab ਨਾਲ ਕੀਤਾ ਸੀ, ਲੇਕਿਨ ਮੈਨੂੰ ਲੱਗਦਾ ਕਿ ਸ਼ਾਇਦ ਲੀਡਰ ਸਾਹਿਬਾਨਾਂ ਦੀ ਇਹ ਮਜਬੂਰੀ ਹੈ ਕਿ ਉਹ ਇਸ ਗੱਲ ਦਾ ਜਵਾਬ ਨਹੀਂ ਦਿੰਦੇ।
ਸੁਨੀਲ ਜਾਖੜ ਸਾਹਿਬ ਜਿਹੜੇ ਤੁਹਾਡੇ Punjab ਪ੍ਰਧਾਨ ਨੇ, ਉਹ ਕਹਿੰਦੇ ਨੇ ਕਿ ਸਾਡਾ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਨਾਲ ਅਲਾਇੰਸ ਜ਼ਰੂਰੀ ਹੈ। ਸੇਮ ਟਾਈਮ ਉਹਨਾਂ ਦੇ 2 ਘੰਟਿਆਂ ਬਾਅਦ ਹੀ ਤੁਹਾਡੇ ਜਿਹੜੇ ਜੰਮੂ ਕਸ਼ਮੀਰ ਤੋਂ ਤੁਹਾਡਾ ਦਾ ਨਿੱਜੀ ਬਿਆਨ ਦੱਸਦੇ ਨੇ। ਉਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਦੂਸਰੇ ਦਿਨ ਜਿਹੜੇ ਕਾਰਜਕਾਰੀ ਪ੍ਰਧਾਨ ਨੇ ਅਸ਼ਵਨੀ ਸ਼ਰਮਾ ਜੀ, ਉਹ ਲੰਬੀ ਜਾਂਦੇ ਨੇ ਤੇ ਉਹ ਕਹਿੰਦੇ ਨੇ ਕਿ ਨਹੀਂ, ਇਹ ਬਿਲਕੁਲ ਅਸੀਂ ਇੰਡੀਪੈਂਡੈਂਟ ਲੜਾਂਗੇ। ਇਹਦਾ ਜਵਾਬ ਕੋਈ ਖੁੱਲ ਕੇ ਸਪਸ਼ਟ ਜਿਹਾ ਦੇ ਦਿੱਤਾ ਜਾਵੇ ਤੇ ਜ਼ਿਆਦਾ ਵਧੀਆ ਰਹੇਗਾ।
ਮੈਂ 1980 ਦੇ ਵਿੱਚ ਜਦੋਂ ਭਾਜਪਾ ਦੀ ਸਥਾਪਨਾ ਹੋਈ ਹੈ, ਮੈਂ ਉਦੋਂ ਤੋਂ ਭਾਰਤੀ ਜਨਤਾ ਪਾਰਟੀ ਦਾ ਸਦੱਸਿਆ ਹਾਂ।
ਜੀ,
ਲਗਭਗ 45 ਸਾਲ ਭਾਰਤੀ ਜਨਤਾ ਪਾਰਟੀ ਦੇ ਸੰਵਿਧਾਨ ਦੇ ਅੰਦਰ ਕੰਮ ਕਰਦਿਆਂ ਹੋਇਆ, ਭਾਰਤੀ ਜਨਤਾ ਪਾਰਟੀ ਦੇ ਫਾਰਮੂਲੇ ਦੇ ਉੱਤੇ ਕੰਮ ਕਰਦਿਆਂ ਹੋਇਆ, ਇੱਕ ਗੱਲ ਮੈਂ ਸਿੱਖੀ ਹੈ ਕਿ ਕਿਤੇ ਵੀ ਕਦੀ ਵੀ ਕੋਈ ਵਿਅਕਤੀਗਤ ਡਿਸੀਜਨ ਇੱਥੇ ਨਹੀਂ ਲਏ ਜਾਂਦੇ। ਪਾਰਟੀ ਲਾਈਨ ਦੇ ਵਿੱਚ ਜੋ ਵੀ ਫੈਸਲੇ ਹੁੰਦੇ ਨੇ, ਉਹ ਸਮੂਹਿਕ ਹੁੰਦੇ ਨੇ ਔਰ ਬੈਠ ਕੇ ਹੁੰਦੇ ਨੇ। ਔਰ ਜਿੱਥੋਂ ਤੱਕ ਅਲਾਇੰਸ ਹੋਣਾ ਜਾਂ ਨਾ ਹੋਣਾ, ਇਹਦਾ ਸਵਾਲ ਤਾਂ ਸਾਡੀ ਜਿਹੜੀ ਇੱਕ ਕੇਂਦਰ ਦੇ ਵਿੱਚ ਇੱਕ ਸੰਮਤੀ ਬੈਠੀ ਆ, ਵੱਡੇ ਲੀਡਰਸ ਬੈਠੇ ਆ, ਸਾਡੀ ਹਾਈ ਕਮਾਂਡ ਬੈਠੀ ਆ, ਇਹ ਫੈਸਲੇ ਉੱਥੇ ਹੋਣੇ ਨੇ। ਬਾਕੀ ਵਿਅਕਤੀਗਤ ਰੂਪ ਦੇ ਉੱਤੇ ਭਾਰਤੀ ਜਨਤਾ ਪਾਰਟੀ ਇੱਕ ਲੋਕਤਾਂਤਰਿਕ ਪਾਰਟੀ ਹੈ। ਇੱਥੇ ਦਾ ਪ੍ਰਧਾਨ, ਚਾਹੇ ਉਹ ਮੰਡਲ ਪ੍ਰਧਾਨ, ਚਾਹੇ ਉਹ ਬੂਥ ਪ੍ਰਧਾਨ, ਚਾਹੇ ਉਹ ਜ਼ਿਲ੍ਹਾ ਪ੍ਰਧਾਨ, ਚਾਹੇ ਉਹ ਪ੍ਰਾਂਤ ਪ੍ਰਧਾਨ, ਔਰ ਆਉਣ ਵਾਲੇ ਦਿਨਾਂ 'ਚ ਤੁਸੀਂ ਦੇਖੋਗੇ ਸਾਡੇ ਰਾਸ਼ਟਰੀ ਪ੍ਰਧਾਨ ਦੀ ਵੀ ਜਿਹੜੀ ਚੋਣ ਹੋਣੀ ਹੈ, ਉਹ ਬੜੀ ਹੀ ਲੋਕਤੰਤਰ ਤਰੀਕੇ ਦੇ ਨਾਲ ਹੁੰਦੀ ਹੈ। ਕੋਈ ਵੀ ਫੈਸਲਾ ਜਾਤੀ ਨਹੀਂ ਲਿਆ ਜਾਂਦਾ। ਇਹ ਆਪਣੀਆਂ ਭਾਵਨਾਵਾਂ ਪ੍ਰਗਟ ਕਰਨ ਦਾ ਅਧਿਕਾਰ ਹਰ ਇੱਕ ਦੇ ਕੋਲ ਸਾਡਾ ਹੈਗਾ, ਚਾਹੇ ਉਹ ਸਾਡੇ ਰਾਸ਼ਟਰੀ ਪ੍ਰਧਾਨ ਹੋਣ, ਚਾਹੇ ਉਹ ਸਾਡੇ ਪ੍ਰਦੇਸ਼ ਦੇ ਪ੍ਰਧਾਨ ਹੋਣ, ਚਾਹੇ ਕੋਈ ਵੀ ਅਹੁਦੇਦਾਰ ਹੋਵੇ। ਚਾਹੇ ਅੱਜ ਮੈਂ ਤੁਹਾਡੇ ਨਾਲ ਬੈਠਾ, ਆਪਣੀ ਜਾਤੀ ਗੱਲ ਤਾਂ ਕਰ ਸਕਦਾ, ਆਪਣੀ ਜਾਤੀ ਵਿਊ ਪੁਆਇੰਟ ਤਾਂ ਦੇ ਸਕਦਾ, ਔਰ ਉਹ ਅਗਰ ਅੱਛਾ ਲੱਗਾ ਤਾਂ ਸਾਡੀ ਹਾਈ ਕਮਾਂਡ ਉਹਦੇ ਤੇ ਕੋਈ ਐਕਸ਼ਨ ਵੀ ਲਏਗੀ। ਹਾਂ, ਭਾਰਤੀ ਜਨਤਾ ਪਾਰਟੀ ਆਪਣਾ ਵਿਸਤਾਰ ਪੂਰਨ Punjab ਦੇ ਵਿੱਚ ਬੂਥ ਪੱਧਰ ਤੱਕ ਕਰ ਰਹੇ ਨੇ। ਮੈਂ 3 ਸਾਲ ਭਾਰਤੀ ਜਨਤਾ ਪਾਰਟੀ ਦਾ ਬੂਥ ਮੈਨੇਜਮੈਂਟ ਦਾ ਪ੍ਰਧਾਨ ਰਿਹਾ, 2020 ਤੋਂ ਲੈ ਕੇ 2023 ਤੱਕ। 2023 ਤੱਕ 21,672 ਬੂਥਾਂ ਦੇ ਉੱਤੇ ਮੈਂ ਕੰਮ ਕਰਨ ਤੋਂ ਬਾਅਦ ਐਕਸਪੀਰੀਅੰਸ ਕੀਤਾ ਸੀ।
ਸ਼ਾਰਦਾ ਜੀ,
ਮੇਰੀ ਟੀਮ ਮੇਰੇ ਨਾਲ ਸੀ ਕਿ ਅਸੀਂ ਭਾਰਤੀ ਜਨਤਾ ਪਾਰਟੀ ਹਰ ਇੱਕ ਬੂਥ ਪੱਧਰ ਤੇ ਮੌਜੂਦ ਹੈ। ਸਿਰਫ ਕਾਰਜਕਰਤਾ ਨੂੰ ਸਮੇਂ ਆਉਣ ਤੇ ਉਠਾਉਣ ਦੀ ਲੋੜ ਹੈ ਔਰ ਉਠਾਉਣ ਦਾ ਸਮੇਂ ਆ ਗਿਆ। ਬਾਕੀ ਜੋ ਫੈਸਲੇ ਉੱਤੇ ਹੋਣਗੇ, ਉਹਨਾਂ ਤੇ ਅਸੀਂ ਕੰਮ ਕਰਾਂਗੇ।
ਆਪਾਂ ਹੁਣ ਇੱਕ ਜਿਹੜਾ ਬਿਲਕੁਲ ਜਿਹੜਾ ਫੋਕਸ ਹੈ ਵਿਧਾਨ ਸਭਾ Kapurthala ਤੇ ਕਰਦੇ ਹਾਂ। Kapurthala ਦੇ ਵਿੱਚ BJP ਨੂੰ ਕਿਸ ਲੈਵਲ ਤੇ ਦੇਖਦੇ ਹੋ, ਕਿਸ ਤਰ੍ਹਾਂ ਦਾ ਰੁਝਾਨ ਹੈ ਲੋਕਾਂ ਦੇ ਵਿੱਚ BJP ਨੂੰ ਲੈ ਕੇ, ਇਹਦੇ ਬਾਰੇ ਹੁਣ ਔਰ ਹੁਣ ਤੱਕ BJP ਦੀਆਂ Kapurthala ਦੇ ਵਿੱਚ ਪ੍ਰਾਪਤੀਆਂ ਦੀ ਗੱਲ ਕਰਦੇ ਹਾਂ।
ਦੇਖੋ, ਭਾਰਤੀ ਜਨਤਾ ਪਾਰਟੀ ਦਾ ਸ਼ਰਮਾ ਜੀ, ਮੈਂ ਕਾਰਜਕਰਤਾ ਵਾਂ ਇੱਕ, ਤੁਹਾਨੂੰ ਪਹਿਲਾਂ ਦੱਸਿਆ ਕਿ 1980 ਤੋਂ ਇੱਕ ਐਕਟਿਵ ਕਾਰਜਕਰਤਾ ਵਾਂ। ਮੈਂ ਬੂਥ ਲੈਵਲ ਤੇ, ਮੈਂ ਵਾਰਡ ਲੈਵਲ ਤੇ, ਮੈਂ ਮੰਡਲ ਲੈਵਲ ਤੇ, ਜ਼ਿਲ੍ਹਾ ਲੈਵਲ ਤੇ, ਪ੍ਰਦੇਸ਼ ਲੈਵਲ ਤੇ ਕਪੂਰਥਲੇ ਨੂੰ ਬੜੇ ਨੇੜਿਓਂ ਦੀ ਦੇਖਿਆ। ਕਪੂਰਥਲੇ ਦੀ ਇੱਕ ਇੱਕ ਇੱਟ ਨਾਲ ਮੇਰਾ ਰਿਸ਼ਤਾ। ਮੈਂ ਤੁਹਾਨੂੰ ਸਪਸ਼ਟ ਤੌਰ ਤੇ ਗੱਲ ਕਹਿਣੀ ਚਾਹੁੰਦਾ ਕਿ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕਦੀ ਥੋੜਾ ਬਹੁਤ ਢਿੱਲਾ ਤਾਂ ਹੋ ਸਕਦਾ, ਲੇਕਿਨ ਜਿਸ ਵੇਲੇ ਕੋਈ ਕਿਸੇ ਤਰ੍ਹਾਂ ਦੀ ਵੀ ਲੋੜ ਪੈਂਦੀ ਹੈ, ਕੋਈ ਕਿਸੇ ਤਰ੍ਹਾਂ ਦੀ ਜ਼ਰੂਰਤ ਹੁੰਦੀ ਹੈ, ਤੇ ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਕਪੂਰਥਲੇ ਦੇ ਅੰਦਰ ਇੱਕ ਕੀ ਕਹਾਂ ਮੈਂ, ਇੱਕ ਹਜੂਮ ਦੇ ਤੌਰ ਦੇ ਉੱਤੇ ਨਿਕਲ ਕੇ ਬਾਹਰ ਆਉਂਦਾ। ਔਰ ਇਹ ਐਗਜ਼ਾਮਪਲ ਜਿਹੜੀ ਆ, ਉਦੋਂ 2 ਘੰਟੇ ਦੇ ਅੰਦਰ 100, 150, 200 ਕਾਰਜਕਰਤਾ ਇਕੱਠੇ ਹੋ ਜਾਣਾ, ਐਸਐਸਪੀ ਦੇ ਦਫ਼ਤਰ ਦਾ ਘਿਰਾਵ ਕਰਨ ਜਾਣਾ, ਐਸਐਸਪੀ ਨੂੰ ਮਜਬੂਰਨ ਸਾਨੂੰ ਬੁਲਾਉਣਾ ਔਰ ਬੁਲਾ ਕੇ ਇਹ ਕਹਿਣਾ ਕਿ ਡੀਸੀ ਸਾਹਿਬ ਦੇ ਨਾਲ ਤੁਸੀਂ ਗੱਲ ਕਰੋ, ਮੈਂ ਤਾਂ ਡੀਸੀ ਸਾਹਿਬ ਦੀਆਂ ਇੰਸਟਰਕਸ਼ਨਸ ਦੇ ਉੱਤੇ ਐਕਟ ਕਰ ਰਿਹਾ। ਹਾਂਜੀ, ਇਹ ਗੱਲ ਦੱਸਦੀ ਹੈ ਕਿ Kapurthala ਦੇ ਅੰਦਰ, Kapurthala ਵਿਧਾਨ ਸਭਾ, Kapurthala ਜ਼ਿਲ੍ਹਾ ਦੇ ਅੰਦਰ ਬੜੇ ਅੱਛੀ ਅੱਛੀ ਕਪੂਰਥਲੇ ਤੋਂ ਲੀਡਰਸ਼ਿਪ ਨਿਕਲ ਕੇ ਗਈ ਹੈ ਔਰ ਭਾਰਤੀ ਜਨਤਾ ਪਾਰਟੀ ਬਹੁਤ ਹੀ ਮਜ਼ਬੂਤੀ ਦੇ ਨਾਲ ਅੱਗੇ ਵਧਣ ਦਾ ਕੰਮ ਕਪੂਰਥਲੇ ਦੇ ਵਿੱਚ ਕਰਦੀ ਪਈ ਹੈ।
ਸ਼ਾਰਦਾ ਜੀ, ਇਹ ਗੱਲ ਤੁਹਾਡੀ ਆਪਾ ਵਿਰੋਧੀ ਨਹੀਂ ਤੁਹਾਨੂੰ ਥੋੜੀ ਲੱਗਦੀ? ਕਿਉਂਕਿ ਜੇ ਤੁਹਾਡੀ ਅਪਰੋਚ ਪਿੰਡਾਂ ਤੱਕ ਹੋ ਗਈ ਹੈ ਤੇ ਜੇ 2 ਘੰਟਿਆਂ ਦੇ ਵਿੱਚ ਇੰਨਾ ਵੱਡਾ ਬਵਾਲ ਸਰਕਾਰ ਵੱਲੋਂ Punjab Police ਦੇ ਥਰੂ ਕੀਤਾ ਜਾ ਰਿਹਾ, ਲੇਕਿਨ ਜੇ 200 ਹੀ ਵਰਕਰ ਤੁਹਾਡਾ ਇਕੱਠਾ ਹੋਇਆ, ਔਰ ਇਹਦੇ ਅੱਗੇ ਚੱਲ ਕੇ ਆਪਾਂ ਹੋਰ ਸਵਾਲ ਕਰਾਂਗੇ।
ਦੇਖੋ, ਇਸ ਤਰ੍ਹਾਂ ਵੀ ਅਸੀਂ ਕਿਸੇ ਤਰ੍ਹਾਂ ਦੀ ਵੀ ਟਕਰਾਵ ਦੀ ਰਾਜਨੀਤੀ ਦੇ ਵਿੱਚ ਆਉਣਾ ਨਹੀਂ ਸੀ ਚਾਹੁੰਦੇ।
ਜੇ ਇਸ ਚੀਜ਼ ਤੇ ਜੀ।
ਸਾਫ਼ ਤੇ ਸਪਸ਼ਟ ਗੱਲ ਹੈ, ਮੈਂ ਉਸ ਦਿਨ ਐਸਐਸਪੀ ਸਾਹਿਬ ਨੂੰ ਇਹ ਗੱਲ ਸਪਸ਼ਟ ਕਹੀ ਹੈ ਕਿ ਤੁਸੀਂ ਜਿਹੜੀ ਉਸ ਵੇਲੇ ਤੁਹਾਡੀ ਇੱਕ ਪੁਲਿਸ ਆਫੀਸਰ ਉੱਥੇ ਆਈ, ਉਹ ਇੱਕ ਮੇਰੀ ਬੇਟੀ ਸਮਾਨ 25-26 ਸਾਲ ਦੀ ਬੇਟੀ ਸੀ।
ਜੀ।
ਨਹੀਂ ਤੇ ਜਿਹੜੇ ਮੇਰੇ ਮਗਰ ਉੱਥੇ ਕਾਰਜਕਰਤਾ ਖੜੇ ਸੀ, ਉਹ ਬਹੁਤ ਤਰ੍ਹਾਂ ਦੀ ਹੁਕਲੀਜ਼ਮ ਵੀ ਹੋ ਸਕਦੀ ਸੀ, ਸਭ ਕੁਝ ਹੋ ਸਕਦਾ ਸੀ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਉਸ ਵੇਲੇ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖ ਕੇ Punjab ਦੀ ਜਿਹੜੀ ਭਗਵੰਤ ਸਿੰਘ ਮਾਨ ਦੀ ਇੱਕ ਜਿਹੜੀ ਇੱਕ ਕੂਟਨੀਤੀ ਦਾ ਸ਼ਿਕਾਰ ਨਹੀਂ ਸੀ ਹੋਣਾ ਚਾਹੁੰਦੀ। ਅਸੀਂ ਆਪਣੀ ਗੱਲ ਲੋਕਾਂ ਤੱਕ ਲੈ ਕੇ ਜਾਣਾ ਚਾਹੁੰਦੇ ਸੀ ਔਰ ਗੱਲ ਬੜੀ ਸਾਫ਼ ਤੇ ਸਪਸ਼ਟ ਹੈ ਕਿ ਅਸੀਂ ਜਿਹੜੀ ਪ੍ਰਧਾਨ ਮੰਤਰੀ ਆਦਰਨੀय ਸ਼੍ਰੀ ਨਰਿੰਦਰ ਭਾਈ ਮੋਦੀ ਜੀ ਦੀਆਂ ਲੋਕ ਭਲਾਈ ਗਰੀਬਾਂ ਵਾਸਤੇ ਸਕੀਮਾਂ, ਉਹ ਅੱਜ ਵੀ ਲੋਕਾਂ ਤੱਕ ਲੈ ਕੇ ਜਾ ਰਹੇ ਹਾਂ ਔਰ ਸਾਡਾ ਖੁੱਲ੍ਹਾ ਚੈਲੰਜ ਹੈ ਸਰਕਾਰ ਨੂੰ। ਸਾਡਾ ਇੱਕ ਇੱਕ ਕਾਰਜਕਰਤਾ ਪ੍ਰਤੀਬੱਧ ਹੈ ਆਪਣੀ ਜ਼ਿੰਮੇਵਾਰੀ ਵਾਸਤੇ ਔਰ ਸਪਸ਼ਟ ਹੈ ਕਿ ਅਸੀਂ ਆਪਣੇ ਕਾਰਜਕ੍ਰਮ ਪਾਰਟੀ ਦੇ ਸਾਡੇ ਹੋਣਗੇ। ਅਸੀਂ ਅਗਲੇ ਦਿਨ ਬਹੁਤ ਵੱਡੀ ਗਿਣਤੀ ਦੇ ਵਿੱਚ ਉੱਥੇ ਚਾਰਬੱਤੀ ਚੌਂਕ ਦੇ ਵਿੱਚ Punjab ਸਰਕਾਰ ਦਾ ਅਸੀਂ ਪੁਤਲਾ ਫੂਕਿਆ। ਅਸੀਂ Punjab ਸਰਕਾਰ ਨੂੰ ਚਿਤਾਇਆ ਤੇ ਜਤਾਇਆ ਕਿ ਤੁਸੀਂ ਇਹ ਤੁਹਾਡੀ ਜਿਹੜੀ ਹੈ ਨਾ ਨੀਤੀ, ਇਹ ਲੱਠਮਾਰ ਨੀਤੀ ਚੱਲਣੀ ਨਹੀਂ।
ਤੁਸੀਂ ਲੋਕਾਂ ਦੇ ਹਿੱਤਾਂ ਦੇ ਵਿਰੋਧਤਾ ਕਰ ਰਹੇ ਹੋ।
ਵਿਰਾਮ।
ਲੋਕਾਂ ਦੇ ਹਿੱਤਾਂ ਦੀਆਂ ਸਕੀਮਾਂ ਜਿਹੜੀਆਂ ਲੋਕਾਂ ਤੱਕ ਪਹੁੰਚਣ, ਉਹਨੂੰ ਤੁਸੀਂ ਉਹਦੇ 'ਚ ਇੱਕ ਰੋੜਾ ਬਣ ਰਹੇ ਹੋ।
ਸ਼ਾਰਦਾ ਜੀ, Kapurthala BJP ਦੀ ਜੇ ਧੜੇਬੰਦੀ ਦੀ ਗੱਲ ਕਰੀਏ, ਮੈਨੂੰ ਲੱਗਦਾ ਨਹੀਂ ਕਿ ਮੈਨੂੰ ਇਸ ਸਵਾਲ ਦਾ ਜਵਾਬ ਮਿਲੂਗਾ, ਲੇਕਿਨ ਸਵਾਲ ਹੈ ਔਰ ਪਬਲਿਕ ਦਾ ਸਵਾਲ ਹੈ। ਇਹ ਧੜੇਬੰਦੀ ਜਿਹੜੀ ਇੰਨੀ ਜ਼ਬਰਦਸਤੀ ਕਈ ਵਾਰ ਤੁਹਾਡੀ ਬੜੀ ਖੁੱਲ੍ਹ ਕੇ ਸਾਹਮਣੇ ਆਉਂਦੀ ਹੈ, ਕੀ ਕਾਰਨ ਮੰਨਦੇ ਹੋ?
ਦੇਖੋ, ਇਸ ਤਰ੍ਹਾਂ ਭਾਰਤੀ ਜਨਤਾ ਪਾਰਟੀ ਇੱਕ ਪਰਿਵਾਰ ਹੈ। ਜੇ ਤੁਸੀਂ ਖੁੱਲ੍ਹ ਕੇ ਦੀ ਗੱਲ ਕਰਦੇ ਹੋ ਤੇ ਪਰਿਵਾਰ ਦੇ ਅੰਦਰ ਲੋਕੀ ਬਾਕੀ ਪੋਲੀਟੀਕਲ ਪਾਰਟੀਆਂ ਪਾਰਟੀਆਂ ਹੋਣਗੀਆਂ, ਸਾਡਾ ਇੱਕ ਪਰਿਵਾਰ ਹੈ। ਪਰਿਵਾਰ ਦੇ ਵਿੱਚ ਅਸੀਂ ਆਪਣੇ ਵੱਡਿਆਂ ਦਾ ਆਦਰ ਕਰਦੇ ਹਾਂ, ਮਹਿਲਾਵਾਂ ਨੂੰ ਅਸੀਂ ਮਾਤਾ ਜੀ, ਭੈਣ ਜੀ ਕਹਿ ਕੇ ਸੰਬੋਧਿਤ ਕਰਦੇ ਹਾਂ। ਤੇ ਪਰਿਵਾਰ ਦੇ ਅੰਦਰ ਬੈਠ ਕੇ ਜੇ ਕਿਤੇ ਸਾਡੀ ਕੋਈ ਕਿਸੇ ਦੇ ਨਾਲ ਗੱਲ ਦੇ ਵਿੱਚ ਆਪਸ ਡਿਫਰੈਂਸ ਆਫ ਓਪੀਨੀਅਨ ਹੁੰਦਾ ਤੇ ਅਸੀਂ ਉਹਨੂੰ ਅੰਦਰ ਬੈਠ ਕੇ ਸੁਲਝਾਉਣਾ ਵੀ ਜਾਣਦੇ ਹਾਂ। ਬਿਲਕੁਲ ਕੋਈ ਧੜੇਬੰਦੀ ਨਹੀਂ, ਆਪਣੀ ਗੱਲ ਰੱਖਣ ਦਾ ਅਧਿਕਾਰ ਪਰਿਵਾਰ ਦੇ ਅੰਦਰ ਬੈਠ ਕੇ ਹਰ ਇੱਕ ਕਾਰਜਕਰਤਾ ਨੂੰ ਹੈਗਾ ਔਰ ਭਾਰਤੀ ਜਨਤਾ ਪਾਰਟੀ ਦੀ ਇਹ ਖੂਬੀ ਹੈ, ਇਸੇ ਲਈ ਕਿਹਾ ਜਾਂਦਾ ਹੈ party with a difference.
Sir, ਇਹ ਗੱਲ ਕਹਿਣ ਨੂੰ ਚੰਗੀ ਲੱਗ ਰਹੀ ਹੈ ਕਿ ਤੁਹਾਡਾ ਇਹ ਜਿਹੜੀਆਂ ਵਖਰੇਵਾਂ ਆ ਉਹ ਪਰਿਵਾਰ ਪੱਧਰ ਤੇ ਆ, ਲੇਕਿਨ ਖੁੱਲ੍ਹ ਕੇ ਸਾਹਮਣੇ ਆਇਆ ਮੈਂ 22 ਦੀ election ਦੇ ਵਿੱਚ ਜੇ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਨੂੰ 8000 ਵੋਟ ਮਿਲਦੀ ਹੈ ਤਾਂ ਇਹ ਸਿਰਫ ਨਮੋਸ਼ੀ ਦੀ ਗੱਲ ਪੂਰੀ ਭਾਰਤੀ ਜਨਤਾ ਪਾਰਟੀ Kapurthala ਵਾਸਤੇ ਹੈ। 1.75 ਲੱਖ ਦੀ ਕੰਸਟੀਚੁਐਂਸੀ ਹੈ, ਤਾਂ ਕੀ ਇਹ ਸਿਰਫ ਮਾੜੀ ਗੱਲ ਕੈਂਡੀਡੇਟ ਵਾਸਤੇ ਹੈ ਜਾਂ ਪੂਰੀ ਭਾਰਤੀ ਜਨਤਾ ਪਾਰਟੀ ਵਾਸਤੇ ਹੈ? ਤੁਸੀਂ ਕਹਿ ਰਹੇ ਹੋ ਵਿੱਚ ਤੁਹਾਡੀ ਉਹ ਹੈ ਨਹੀਂ ਆ, ਕੋਈ ਧੜੇਬੰਦੀ ਨਹੀਂ ਆ ਪਾਰਟੀ ਦੇ ਵਿੱਚ।
ਦੇਖੋ, 2022 ਦਾ ਚੁਣਾਵ ਜਿਹੜਾ ਨਾ ਪੂਰੇ Punjab ਦੇ ਵਿੱਚ ਭਾਰਤੀ ਜਨਤਾ ਪਾਰਟੀ ਤੇ ਵਾਸਤੇ ਪਹਿਲੀ ਵਾਰ ਪੂਰੇ Punjab 'ਚ ਆਪਣੇ ਬਲਬੂਤੇ ਤੇ ਲੜਨ ਦਾ ਪਹਿਲਾ ਐਕਸਪੈਰੀਮੈਂਟ ਸੀ ਔਰ ਉਸ ਵੇਲੇ ਤਥਾ ਕਥਿਤ ਕਿਸਾਨ ਜਿਹੜੀਆਂ ਜਥੇਬੰਦੀਆਂ ਬਣਾਈਆਂ ਗਈਆਂ ਸੀ, ਇੱਕ ਮਾਹੌਲ ਕ੍ਰੀਏਟ ਕੀਤਾ ਗਿਆ ਸੀ। ਸਾਡੇ ਵਿਰੋਧੀ Congress ਔਰ ਆਮ ਆਦਮੀ ਪਾਰਟੀ ਔਰ ਸ਼੍ਰੋਮਣੀ ਅਕਾਲੀ ਦਲ, ਤਿੰਨ ਪਾਰਟੀਆਂ ਨੇ ਰਲ ਕੇ ਪਿੰਡਾਂ ਦੇ ਵਿੱਚ ਇੱਕ ਹਊਆ ਬਣਾਤਾ ਸੀ ਭਾਰਤੀ ਜਨਤਾ ਪਾਰਟੀ ਦਾ।
ਸਰ, ਸਿਰਫ ਸ਼ਹਿਰੀ ਵੋਟ ਦੀ ਗੱਲ ਕਰਦੇ ਆ ਕਿ ਜੇ ਸ਼ਹਿਰ ਦੇ ਵਿੱਚੋਂ
ਉਹ ਇੱਕ ਵਿਰੋਧ ਸੀ, ਉਹ ਇੱਕ ਵਿਰੋਧ ਸੀ, ਲੇਕਿਨ ਸਾਡਾ ਇੱਕ ਨਵਾਂ ਐਕਸਪੈਰੀਮੈਂਟ ਸੀ ਉਸ ਵੇਲੇ। ਜੇ ਤੁਸੀਂ ਇਸ ਗੱਲ ਤੇ ਆ ਰਹੇ ਹੋ, 8000 ਵੋਟ ਦੀ ਗੱਲ ਤੇ ਆ ਰਹੇ ਹੋ, ਤੇ ਉਸ ਤੋਂ 6 ਮਹੀਨੇ ਸਾਲ ਪਹਿਲਾਂ ਜਦੋਂ ਅਸੀਂ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਲੜੀਆਂ, ਕਿਸਾਨੀ ਅੰਦੋਲਨ ਦੇ ਦੌਰਾਨ ਲੜੀਆਂ, ਤੇ ਸ਼ਰਮਾ ਜੀ ਉਸ ਵੇਲੇ ਸਿਰਫ 3700 ਵੋਟ ਸਾਨੂੰ ਸਾਰੇ ਸ਼ਹਿਰ ਚੋਂ ਮਿਲੀ ਸੀ।
ਸਿੱਧੇ ਜੀ
ਸਾਡਾ 22 ਦੇ ਵਿੱਚ ਆਧਾਰ ਵਧਿਆ, ਲੇਕਿਨ 24 ਦੇ ਵਿੱਚ ਭੁੱਲੋ ਨਾ ਪਲੀਜ਼ ਮੇਰੀ ਗੱਲ ਨੂੰ ਕਿ ਅਸੀਂ 17,000 ਦੇ ਕਰੀਬ ਵੋਟ Kapurthala ਦੇ ਵਿੱਚੋਂ ਲੈ ਕੇ ਗਏ ਹਾਂ। 17,000 ਕਿੱਥੇ 5 6 7 7000 ਵੋਟ ਔਰ ਕਿੱਥੇ 17,000।
ਨਹੀਂ। ਖੋਜੇਵਾਲ ਸਾਹਿਬ ਨੂੰ ਕਿੰਨੀ ਵੋਟ ਪਈ ਹੈ ਜੀ?
ਲਗਭਗ 7000 ਦੇ ਕਰੀਬ।
ਠੀਕ ਹੈ ਨਾ ਜੀ, ਮੈਂ 8 ਕਹਿ ਰਿਹਾ ਸੀ, 1000 ਵਧਾ ਕੇ ਕਹਿ ਰਿਹਾ ਸੀ ਜੀ।
ਲਗਭਗ। ਅੱਛਾ, ਹਾਂ, ਨਹੀਂ, ਜੋ ਹੈ ਫੈਕਟ, ਮੈਂ ਝੂਠ ਬੋਲਣ ਦੀ ਰਾਜਨੀਤੀ ਨਹੀਂ ਕਰਦਾ ਕਦੀ ਵੀ, ਮੈਨੂੰ ਜਿਹੜੀ ਹੈ ਉਹ ਹੈ।
ਜੀ। ਤੇ ਕੀ ਸਰ, ਜੇ ਤੁਹਾਡਾ ਇੱਥੇ ਚੇਅਰਮੈਨ ਵੀ ਰਿਹਾ ਤੁਸੀਂ।
ਅੱਛਾ, ਲੇਕਿਨ ਜਿਸ ਵੇਲੇ 2024 ਦਾ ਚੁਣਾਵ ਆ ਗਿਆ ਤੇ ਪਾਰਟੀ ਸੰਗਠਨ ਹੋ ਕੇ ਬੜੇ ਤਰੀਕੇ ਦੇ ਨਾਲ ਲੜੀ, ਮਾਹੌਲ ਫਿਰ ਸਾਡੇ ਖਿਲਾਫ ਜਾ ਰਿਹਾ ਸੀ। ਹਾਂਜੀ, ਉਹ ਕਿਸ ਤਰ੍ਹਾਂ ਜਾ ਰਿਹਾ ਸੀ, ਕਿਉਂ ਜਾ ਰਿਹਾ ਸੀ? ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਪਿੱਛੇ ਛੱਡ ਗਏ ਔਰ ਸਾਡੀ ਵੋਟ ਜਿਹੜੀ 17,000 ਹੋ ਗਈ। ਤੁਸੀਂ ਇਹ ਦੇਖੋ ਨਾ, ਉਹੀ ਜਿਹੜੇ ਸਰਦਾਰ ਰਣਜੀਤ ਸਿੰਘ ਖੋਜੇਵਾਲ ਜੀ ਦੀ ਤੁਸੀਂ ਗੱਲ ਕਰ ਰਹੇ ਹੋ, 2022 ਚੋਂ ਕੈਂਡੀਡੇਟ ਸੀ, ਲੇਕਿਨ 2024 ਦੇ ਵਿੱਚ ਜ਼ਿਲ੍ਹਾ ਪ੍ਰਧਾਨ ਹੈ।
ਜੀ ਜੀ।
ਔਰ ਉਹ ਸਾਰੀ ਜਿਹੜੀ election ਲੜ ਹੋਈ ਹੈ, ਇੱਕ ਝੰਡਾ ਬਰਦਾਰ ਬੰਦਾ ਹੁੰਦਾ, ਉਹਦੇ ਹੱਥ ਝੰਡਾ ਫੜਾਇਆ ਜਾਂਦਾ, ਕੰਮ ਕਾਰਜਕਰਤਾ ਕਰਦਾ। ਹਾਂਜੀ, 17,000 ਵੋਟ ਉਸੇ ਹੀ ਲੀਡਰਸ਼ਿਪ ਦੇ ਨਾਲ ਹੋਈ ਹੈ, ਉਸੇ ਤਰ੍ਹਾਂ ਹੀ ਹੋਈ ਹੈ। ਉਹੀ ਮੇਰੇ ਸਾਥੀ ਬਾਕੀ ਸਨ, ਉਹੀ 2022 ਚ ਸਨ, ਉਹੀ ਅਗਾਂਹ 2027 ਦੇ ਵਿੱਚ ਵੀ ਲੀਡਰ ਹੋਣਗੇ। ਲੀਡਰ ਉਹੀ ਲੜਨ ਵਾਲੇ ਹੋਣਗੇ, ਕਾਰਜਕਰਤਾ ਉਹੀ ਹੋਣਗੇ, ਲੇਕਿਨ ਹਜੂਮ ਵੱਡਾ ਹੋਏਗਾ ਔਰ 2027 ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਨਕਸ਼ਾ ਅਲੱਗ ਹੋਏਗਾ Kapurthala ਦੇ ਅੰਦਰ।
ਸਟਾਪ ਸਟਾਪ ਸਟਾਪ। ਸ਼ਾਰਦਾ ਜੀ, ਪਿਛਲੇ ਪ੍ਰੋਗਰਾਮ 'ਚ ਦੇਖਿਆ ਗਿਆ ਕਿ ਤੁਸੀਂ ਇੱਕ ਭਾਜਪਾ ਦੀਆਂ ਪ੍ਰਾਪਤੀਆਂ ਗਿਣਾ ਰਹੇ ਸੀਗੇ, ਚਾਹੇ ਉਹ ਮੈਡੀਕਲ ਕਾਲਜ ਦੀਆਂ ਸੀ, ਚਾਹੇ ਕ੍ਰਿਟੀਕਲ ਹਸਪੀਟਲ ਦੀਆਂ, ਜਾਂ ਹੋਰ ਵੀ ਪ੍ਰੋਜੈਕਟ ਜਿਹੜੇ ਸੈਂਟਰ ਗਵਰਨਮੈਂਟ ਤੋਂ ਖਾਸ ਕਰਕੇ ਤੁਸੀਂ ਲੈ ਕੇ ਆਏ।
ਵਿਡੰਬਨਾ ਇੱਕੋ ਹੀ ਹੈ ਕਿ ਅਸੀਂ ਚਰਚਾ ਕਰਦਿਆਂ ਨੂੰ, ਸਾਨੂੰ ਚੀਕਾਂ ਮਾਰਦਿਆਂ ਨੂੰ ਅੱਜ 5 ਸਾਲ ਹੋਣ ਲੱਗੇ ਆ। ਪਹਿਲੇ 2 ਸਾਲ ਜਿਹੜੇ Congress ਨੇ ਖਰਾਬ ਕੀਤੇ, 3 ਸਾਲ, ਹੁਣ 3.5 ਸਾਲ ਸਾਡੇ ਆਮ ਆਦਮੀ ਪਾਰਟੀ ਨੇ ਖਰਾਬ ਕੀਤੇ। ਝੂਠ ਤੇ ਤੂਫਾਨ ਦੀ ਰਾਜਨੀਤੀ ਇਹ ਸਰਕਾਰ ਦੇ ਕੋਲੋਂ ਸਿੱਖੇ। 23 ਮਾਰਚ 2025 ਨੂੰ ਸਰਦਾਰ ਭਗਵੰਤ ਸਿੰਘ ਮਾਨ ਜੀ ਸ਼ਹੀਦ ਆਜ਼ਮ ਭਗਤ ਸਿੰਘ ਜੀ ਦੇ ਸਮਾਰਕ ਦੇ ਉੱਤੇ ਨਵੇਂ ਸ਼ਹਿਰ 'ਚ ਖੜੇ ਹੋ ਕੇ ਕਹਿੰਦੇ ਆ ਕਿ ਮੈਂ ਪਿਛਲੇ 3 ਸਾਲ 'ਚ ਦੁਆਬੇ ਨੂੰ 3 ਮੈਡੀਕਲ ਕਾਲਜ ਦੇ ਨੀਂਹ ਪੱਥਰ ਰੱਖ ਦਿੱਤੇ। ਤਿੰਨਾਂ ਦੇ ਵਿੱਚ ਨਾਂ ਲਿਆ ਜਾਂਦਾ ਹੁਸ਼ਿਆਰਪੁਰ, Kapurthala ਔਰ ਨਵਾਂ ਸ਼ਹਿਰ, ਇੱਕ ਨਵਾਂ ਸ਼ਗੁਫਾ ਛੱਡ ਦਿੱਤਾ। ਮੈਂ ਅਗਲੇ ਦਿਨ ਸਵਾਲ ਕੀਤਾ ਸੀ, ਔਨ ਕੈਮਰਾ ਵੀ ਕੀਤਾ ਸੀ, ਮੀਡੀਆ 'ਚ ਵੀ ਕੀਤਾ ਸੀ, ਪ੍ਰਿੰਟ ਮੀਡੀਆ ਦੇ ਵਿੱਚੋਂ ਟ੍ਰਿਬਿਊਨ ਨੇ ਚੱਕ ਕੇ ਉਹ ਕਟਿੰਗ ਜਿਹੜੀ ਆ, ਅਗਲੇ ਦਿਨ ਵਿਧਾਨ ਸਭਾ ਦੇ ਵਿੱਚ ਇੱਥੋਂ ਦੇ Kapurthala ਦੇ ਵਿਧਾਇਕ ਸਰ ਰਾਣਾ ਗੁਰਜੀਤ ਸਿੰਘ ਜੀ ਦੇ ਬੇਟੇ ਨੇ, ਸੁਲਤਾਨਪੁਰ ਤੋਂ ਜਿਹੜੇ ਰਿਪਰੈਜ਼ੈਂਟ ਕਰਦੇ, ਉਹਨਾਂ ਨੇ ਉਹ ਅਖਬਾਰ ਲਹਿਰਾ ਕੇ ਕਿਹਾ ਸੀ ਕਿ ਕਿੱਥੇ ਕੀਤਾ ਮਹੂਰਤ, ਕਿੱਥੇ ਕੀਤਾ ਨੀਂਹ ਪੱਥਰ ਰੱਖਿਆ। 2020 ਜਨਵਰੀ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਭਾਈ ਮੋਦੀ ਨੇ Kapurthala ਮੈਡੀਕਲ ਕਾਲਜ ਦਾ ਆਪਣੇ ਵਰਚੁਅਲ ਫਾਊਂਡੇਸ਼ਨ ਸਟੋਨ ਲੇ ਕਰਨਾ ਸੀ ਫਿਰੋਜ਼ਪੁਰ ਤੋਂ, ਉਹ ਵਿੱਚ ਅਧੂਰਾ ਰਹਿ ਗਿਆ। ਭਗਵੰਤ ਸਿੰਘ ਮਾਨ 14 ਮਿੰਟ ਵਾਸਤੇ ਟੋਟਲ ਕਪੂਰਥਲੇ ਆਇਆ, ਉਸ ਗਰਾਊਂਡ ਦੇ ਉੱਤੇ ਇੱਕ ਐਗਜ਼ੀਬਿਸ਼ਨ ਜੀ ਕ੍ਰੀਏਟ ਕੀਤੀ, ਉਹ ਨਕਸ਼ੇ ਦੇਖੇ, ਉਹ ਫੋਟੋ ਸੈਸ਼ਨ ਕਰਾਇਆ ਜਿਹੜਾ ਦਿੱਲੀਓਂ ਨਕਸ਼ੇ ਇਸ ਮੈਡੀਕਲ ਕਾਲਜ ਦੇ ਬਿਲਡਿੰਗ ਵਾਸਤੇ ਬਣ ਕੇ ਆਏ ਸੀ।
ਮੇਰਾ ਇੱਕੋ ਹੀ ਕਹਿਣਾ ਕਿ ਕਿੰਨੀ ਦੇਰ, ਕਿੰਨੀ ਦੇਰ ਝੂਠ ਦੇ ਉੱਤੇ ਚੱਲੂਗੀ ਇਹ ਸਰਕਾਰ? ਕਿੰਨੀ ਦੇਰ ਲੋਕਾਂ ਦਾ ਬੇਵਕੂਫ ਬਣਾਉਣਗੇ? ਕਿੰਨੀ ਦੇਰ ਇਹ ਲੋਕਾਂ ਨੂੰ? ਇਸੇ ਲਈ ਆ ਜਿਹੜਾ ਮੇਰੇ ਬਿਲਕੁਲ ਪੜੋਸ ਦੇ ਵਿੱਚ ਇੱਕ ਜਿਹੜਾ ਕ੍ਰਿਟੀਕਲ ਕੇਅਰ ਹਸਪੀਟਲ ਬਣਨਾ ਸ਼ੁਰੂ ਹੋ ਗਿਆ, ਉਹਦੇ ਬਾਰੇ ਅਸੀਂ ਲੋਕਾਂ ਦੇ ਵਿੱਚ ਚਰਚਾ 'ਚ ਨਹੀਂ ਲੈ ਕੇ ਆਏ। ਇਸ ਲਈ ਚਰਚਾ 'ਚ ਨਹੀਂ ਲੈ ਕੇ ਆਏ ਕਿਉਂਕਿ ਪ੍ਰਧਾਨ ਮੰਤਰੀ ਜੀ ਦਾ ਡਾਇਰੈਕਟ ਪ੍ਰੋਜੈਕਟ ਹੈ ਇਹ, ਪ੍ਰਧਾਨ ਮੰਤਰੀ ਦੀ ਸਕੀਮ ਦੇ ਅੰਡਰ ਇਹ ਬਣ ਕੇ ਜਾ ਰਿਹਾ, ਪ੍ਰਧਾਨ ਮੰਤਰੀ ਆਯੁਸ਼ਮਾਨ ਇਨਫਰਾਸਟ੍ਰਕਚਰ ਯੋਜਨਾ ਦੇ ਅੰਦਰ ਬਣਨਾ ਸ਼ੁਰੂ ਹੋਇਆ। ਇਹ ਪੋਲੀਟੀਕਲ ਸਕੇਪਗੋਟ ਨਾ ਬਣੇ, ਇਹ ਮਦਾਰੀਆਂ ਦੇ ਹੱਥ ਖੇਡ ਨਾ ਜਾਵੇ। ਪ੍ਰਧਾਨ ਮੰਤਰੀ ਸਾਹਿਬ ਇਸ ਚੀਜ਼ ਨੂੰ ਜਾਤੀ ਤੌਰ ਤੇ ਦੇਖ ਰਹੇ ਨੇ, ਉਹਨਾਂ ਦਾ ਇਹ ਕੰਮ ਬਹੁਤ ਜਲਦੀ ਪੂਰਾ ਹੋਏਗਾ।
ਸ਼ਾਰਦਾ ਜੀ, ਜਿਹੜਾ ਹੀ ਸਵਾਲ ਆ ਹੁਣ ਇਸ ਤਰ੍ਹਾਂ ਦਾ ਕਿ ਖਾਸ ਕਰਕੇ ਸਾਡੇ ਜਿਹੜੇ ਮੌਜੂਦਾ ਵਿਧਾਇਕ ਨੇ, ਉਹ ਵੀ ਕਈ ਵਾਰ ਇਹ ਗੱਲ ਕਰ ਚੁੱਕੇ ਨੇ ਕਿ ਏਮਜ਼ ਆਇਆ ਸੀ, ਲੇਕਿਨ ਭਾਰਤੀ ਜਨਤਾ ਪਾਰਟੀ ਤੇ ਅਕਾਲੀ ਦਲ ਦੀ ਸਾਂਝੀ ਸਰਕਾਰ ਸੀ ਜਦੋਂ ਏਮਜ਼ ਇੱਥੋਂ ਜਾਂਦਾ। ਕੀ ਕਾਰਨ ਹੈ ਕਿ ਉਦੋਂ ਭਾਜਪਾ, ਜਿਹੜੀ Punjab ਭਾਜਪਾ ਹੈ, ਖਾਸ ਕਰਕੇ Kapurthala ਭਾਜਪਾ, ਸੱਤਾ ਦੇ ਨਸ਼ੇ ਦੇ ਵਿੱਚ ਚੂਰ ਸੀ ਕਿ ਉਹ ਇਹਨੂੰ ਰੋਕ ਨਹੀਂ ਸਕੀ ਜਾਂ ਇਹਨਾਂ ਨੇ ਰੌਲਾ ਨਹੀਂ ਪਾਇਆ? ਕੀ ਕਾਰਨ ਮੰਨਦੇ ਹੋ ਕਿ Kapurthala ਨੂੰ ਆਈਆਂ ਹੋਈਆਂ ਇੰਨੇ ਦੋ ਵੱਡੇ ਪ੍ਰੋਜੈਕਟ Kapurthala ਦੇ ਹੱਥੋਂ ਜਾਂਦੇ ਰਹੇ? ਲੇਕਿਨ ਮੈਡੀਕਲ ਕਾਲਜ ਦਾ ਤੇ ਰੌਲਾ ਪਾਉਂਦੇ ਪਏ, ਅਸੀਂ ਵੀ ਤੁਹਾਡੇ ਨਾਲ ਮਿਲ ਕੇ ਪਾਉਂਦੇ ਪਏ, ਇਹ ਬਣਨਾ ਚਾਹੀਦਾ, ਲੇਕਿਨ ਉਹ ਜਿਹੜੇ ਦੋ ਪਹਿਲੇ ਪ੍ਰੋਜੈਕਟ ਸੀ, ਤੁਹਾਡੀ ਸਮੇਂ ਦੀ ਸਰਕਾਰ ਸੀ ਉਸ ਵੇਲੇ।
ਮੈਂ ਇੱਕ ਗੱਲ ਤੁਹਾਨੂੰ ਸਪਸ਼ਟ ਕਹਾਂ ਕਿ ਏਅਰਪੋਰਟ ਦਾ ਮਾਮਲਾ ਜਿਹੜਾ ਸੀ, ਉਸ ਵੇਲੇ ਮਾਨਯੋਗ ਇੰਦਰ ਕੁਮਾਰ ਗੁਜਰਾਲ ਜੀ, ਜਿਹੜੇ ਕਿ ਜਲੰਧਰ ਤੋਂ ਹੀ ਬਿਲੋਂਗ ਕਰਦੇ ਸੀ, ਉਹ ਪ੍ਰਧਾਨ ਮੰਤਰੀ ਸਨ। ਆਪ ਹੀ ਉਹ ਪ੍ਰੋਜੈਕਟ ਲੈ ਕੇ ਆਏ, ਆਪ ਹੀ ਉਹ ਚੱਕ ਕੇ ਗਾਇਬ ਕਰਤਾ। ਜਿੱਥੋਂ ਤੱਕ ਆਦਮਪੁਰ ਏਅਰਪੋਰਟ ਦਾ ਸਵਾਲ ਹੈ, ਉਹਦਾ ਕਿਤੇ ਵੀ Kapurthala ਏਅਰਪੋਰਟ ਦੇ ਨਾਲ ਲੈਣ ਦੇਣ ਨਹੀਂ। ਆਦਮਪੁਰ ਏਅਰਪੋਰਟ 2016 ਦੇ ਵਿੱਚ ਮਾਨਯੋਗ ਅਰੁਣ ਜੇਤਲੀ ਜੀ ਨੇ, ਨਰਿੰਦਰ ਭਾਈ ਮੋਦੀ ਜੀ ਨੇ ਉਹਦਾ ਉਦਘਾਟਨ ਕੀਤਾ। 2016 ਦੇ ਵਿੱਚ ਪੂਜਾ ਆ ਕੇ, ਭੂਮੀ ਪੂਜਨ ਆ ਕੇ ਅਰੁਣ ਜੇਤਲੀ ਜੀ ਨੇ ਕਰਵਾਇਆ ਔਰ ਵਿਜੇ ਸਾਂਪਲਾ ਜੀ ਨੇ ਉਹਦਾ ਉਦਘਾਟਨ ਕੀਤਾ। ਪੂਰੀ ਤਰ੍ਹਾਂ ਆਦਮਪੁਰ ਏਅਰਪੋਰਟ ਭਾਰਤੀ ਜਨਤਾ ਪਾਰਟੀ ਦੀ ਦੇਣ ਹੈ। ਰਹੀ ਜਿਹੜੀ ਗੱਲ ਤੁਸੀਂ ਏਮਸ ਦੀ ਬਾਰ-ਬਾਰ ਕਰ ਰਹੇ ਹੋ, ਏਮਸ ਦਾ ਕਦੀ ਵੀ ਕਪੂਰਥਲੇ ਦੇ ਉੱਤੇ ਚਰਚਾ ਹੀ ਨਹੀਂ ਸੀ ਹੋਈ। ਉਸ ਵੇਲੇ ਭਾਰਤੀ ਜਨਤਾ ਪਾਰਟੀ 10% ਦੀ ਭਾਈਵਾਲ ਸੀ ਅਕਾਲੀ ਦਲ ਦੇ ਨਾਲ।
ਸਰ, ਗਲਤ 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 ਕਹਿ ਰਹੇ ਹੋ, ਕਿਉਂ ਨਹੀਂ ਚਰਚਾ ਹੋਈ ਸੀ?
ਅਕਾਲੀ ਦਲ ਦੇ ਚੀਫ ਮਿਨਿਸਟਰ ਲੇਟ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਔਰ ਮੌਜੂਦਾ ਉਸ ਵੇਲੇ ਦੇ ਹੋਮ ਮਿਨਿਸਟਰ Punjab ਦੇ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ।
ਸਰ, ਰੋਂਗ ਸਟੇਟਮੈਂਟ ਆ ਜੀ ਤੁਹਾਡੀ ਕਿ ਏਮਜ਼ ਦੀ Kapurthala ਵਿੱਚ ਚਰਚਾ ਨਹੀਂ ਹੋਈ। 200 ਕਿੰਨੇ ਕਿੱਲੇ ਜਿਹੜੇ ਆ, ਉਹ ਸਾਡੇ ਡੀਸੀ ਸਾਹਿਬ ਸਨ ਉਦੋਂ ਬਾਲਾ ਮੁਰਗਮ ਜੀ, ਉਹ ਉਹਨਾਂ ਨੇ ਅਕਵਾਇਰ ਕਰਵਾਈ ਔਰ ਸਾਰਾ ਕੁਝ ਜ਼ਮੀਨ ਦੀ ਸਾਰੀ ਗੱਲਬਾਤ ਹੋਈ, ਸਰਵੇ ਹੋਇਆ।
ਮੈਂ ਆ ਰਿਹਾ, ਮੈਂ ਆ ਰਿਹਾ। ਸਿਰਫ ਇੱਕ ਸਰਵੇ ਹੋਇਆ ਜੀ, ਸਰਵੇ ਕਰਵਾਇਆ ਸਾਡੇ ਉਸ ਵੇਲੇ ਦੇ ਮੌਜੂਦਾ Punjab ਦੇ ਪ੍ਰਧਾਨ ਸ੍ਰੀ ਵਿਜੇ ਸਾਂਪਲਾ ਜੀ, ਜਿਹੜੇ ਕੇਂਦਰੀ ਮੰਤਰੀ ਵੀ ਸੀ, ਤੇ ਉਸ ਵੇਲੇ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਨੇ ਆਪਣਾ ਉਹਨਾਂ ਸਵਰਗਾਂ 'ਚ ਵਾਸਾ ਹੋਵੇ, ਉਹਨਾਂ ਨੇ Punjab ਨੂੰ ਬਹੁਤ ਦੇਣ ਆ ਉਹਨਾਂ ਦੀ, ਜਾਤੀ ਤੌਰ ਤੇ ਮੈਂ ਗੱਲ ਕਰੂੰਗਾ, ਔਰ ਸੁਖਬੀਰ ਸਿੰਘ ਬਾਦਲ ਜਿਹੜੇ ਡਿਪਟੀ ਚੀਫ ਮਿਨਿਸਟਰ ਸੀ, ਇਹਨਾਂ ਦੋਨਾਂ ਦੀ ਜਿਹੜੀ ਸੋਚ ਸੀ ਉਹ ਕਪੂਰਥਲੇ ਨੂੰ ਛੱਡ ਕੇ ਅਕਾਲੀ ਦਲ ਆਪਣੇ ਜ਼ੋਰ ਦੇ ਨਾਲ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਸਰਕਾਰ ਦੇ ਵਿੱਚ ਉਹ ਸੀ, ਉਹ ਬਠਿੰਡੇ 'ਚ ਲੈ ਗਿਆ। ਅਸੀਂ ਉਸ ਗੱਲ ਦਾ ਚੱਕਣਾ ਹਲੇ ਠੰਡਾ ਨਹੀਂ ਸੀ ਪਾਇਆ ਤੇ ਸਾਨੂੰ ਕਪੂਰਥਲੇ ਦੇ ਵਿੱਚ ਨਰਿੰਦਰ ਭਾਈ ਮੋਦੀ ਜੀ ਔਰ ਉਸ ਵੇਲੇ ਦੇ ਹੈਲਥ ਮਿਨਿਸਟਰ ਡਾਕਟਰ ਹਰਸ਼ਵਰਧਨ ਜੀ ਨੇ Kapurthala ਦੇ ਵਿੱਚ ਮੈਡੀਕਲ ਕਾਲਜ ਦਿੱਤਾ, ਔਰ ਜਿਹਦੇ ਵਾਸਤੇ ਕੱਲਾ ਮੈਡੀਕਲ ਕਾਲਜ ਦੀ ਘੋਸ਼ਣਾ 2019 ਨਵੰਬਰ ਦੇ ਵਿੱਚ ਹੀ ਨਹੀਂ ਹੋਈ, 31 ਮਾਰਚ 2020 ਤੋਂ ਪਹਿਲਾਂ ਪਹਿਲਾਂ 70 ਤੋਂ 75 ਕਰੋੜ ਰੁਪਏ ਦੀ ਆਪਣੀ ਜਿਹੜੀ 60% ਸ਼ੇਅਰ ਦੀ ਪਹਿਲੀ ਕਿਸ਼ਤ ਵੀ ਦੇ ਦਿੱਤੀ। ਇਹ Congress ਦੀ ਉਸ ਵੇਲੇ ਦੀ ਮੌਕੇ ਦੀ ਸਰਕਾਰ ਔਰ ਅੱਜ ਦੀ ਇਹ ਨਿਕੰਮੀ ਤੇ ਝੂਠੀ ਸਰਕਾਰ, ਇਹਨਾਂ ਨੇ ਅੱਜ ਤੱਕ ਇਹ ਕਾਲਜ ਨੂੰ ਕਿਉਂ ਨਹੀਂ ਬਣਨ ਦੇ ਰਹੇ? ਇਹ ਕਿਹੜੇ ਮਾਫੀਆ ਦੇ ਵਿੱਚ ਖੇਡਦੇ ਪਏ ਨੇ? ਇਹ ਕਿਉਂ ਨਹੀਂ ਸ਼ੁਰੂਆਤ ਕਰਦੇ? ਇਹ ਟੈਂਡਰ ਟੈਂਡਰ ਖੇਡੀ ਜਾਂਦੇ ਨੇ ਆਪਸ ਦੇ ਵਿੱਚ, 5 ਵਾਰੀ ਹੋ ਗਿਆ, 4 ਵਾਰੀ ਹੋ ਗਿਆ, 3 ਵਾਰੀ ਹੋ ਗਿਆ। ਕਿਹੜੇ ਵੈਸਟਡ ਇੰਟਰਸਟ ਨੇ ਇਹਨਾਂ ਲੋਕਾਂ ਦੇ ਕਿ ਇਹਦਾ ਕੰਮ ਨਹੀਂ ਸ਼ੁਰੂ ਹੋ ਰਿਹਾ?
ਸ਼ਾਰਦਾ ਜੀ, ਲਾਸਟ ਸਵਾਲ, ਕੀ ਭਾਜਪਾ ਜੇ ਜਿਸ ਤਰ੍ਹਾਂ ਕਹਿ ਰਹੀ ਕਿ ਅਸੀਂ 117 ਸੀਟਾਂ ਤੇ ਲੜਾਂਗੇ, ਕਪੂਰਥਲੇ ਨੂੰ ਜਿਹੜਾ ਕੈਂਡੀਡੇਟ ਹੈ ਉਹ ਬਾਹਰੋਂ ਆਏਗਾ ਜਾਂ ਕਪੂਰਥਲੇ ਦਾ ਹੀ ਹੋਵੇਗਾ?
ਦੇਖੋ, ਪਿਛਲੀ ਵਾਰ ਵੀ ਕਪੂਰਥਲੇ ਦਾ ਹੀ ਰਹਿਣ ਵਾਲਾ ਕੈਂਡੀਡੇਟ ਸੀ, ਆਉਣ ਵਾਲਾ ਜਿਹੜਾ ਚੁਣਾਵ ਹੋਏਗਾ ਉਦੋਂ ਵੀ ਕੈਂਡੀਡੇਟ ਕਪੂਰਥਲੇ ਦਾ ਹੀ ਹੋਏਗਾ।
ਬੜੀਆਂ ਕਿਆਸ ਰਾਈਆਂ ਲੱਗ ਰਹੀਆਂ ਕਿ ਬਾਹਰੋਂ ਜਿਹੜੇ ਕਿ ਲੈਂਡ ਹੋ ਰਹੇ ਨੇ
ਕਿਆਸਾਂ ਦੇ ਉੱਤੇ ਪਾਰਟੀਆਂ ਨਹੀਂ ਚੱਲਦੀਆਂ ਜੀ।
ਸਰ, ਹੁੰਦਾ ਵੀ ਆਇਆ ਨਾ ਕਪੂਰਥਲੇ ਨਾਲ ਤੇ ਖਾਸ ਕਰਕੇ ਹੁੰਦਾ ਰਿਹਾ।
ਉਹ Congress ਦੇ ਕੋਲ ਕੋਈ ਹੋਊਗਾ ਇਹ ਫਾਰਮੂਲਾ ਵੀ ਲਿਆ ਕੇ ਬਿਠਾਤੇ ਹੋ ਇੱਥੇ, ਲੇਕਿਨ ਅਸੀਂ ਉਹਨਾਂ ਨੂੰ ਆਪਣੇ ਕਿਉਂਕਿ ਇਲੈਕਟਡ ਨੇ ਤੇ ਵਿਧਾਇਕ ਕਹਿੰਦੇ ਆ, ਲੇਕਿਨ ਸਾਡੇ ਉਹ ਕਦੀ ਵੀ ਨਹੀਂ।
ਸ਼ਾਰਦਾ ਜੀ, ਜਵਾਬ ਤਾਂ ਤੁਸੀਂ ਫੇਰ ਨਹੀਂ ਦੇਣਾ, ਤੁਹਾਡੀ ਬਹੁਤੀ ਭਾਜਪਾ ਤਾਂ ਮੌਜੂਦਾ ਵਿਧਾਇਕ ਜੀ ਦੀ ਝੋਲੀ 'ਚ ਬੈਠੀ ਹੁੰਦੀ, ਆਮ ਕਰਕੇ ਦੇਖਿਆ ਜਾਂਦਾ ਹੈ।
ਦੇਖੋ, ਮੈਂ ਜਾਤੀ ਤੌਰ ਤੇ ਆਪਣੀ ਗੱਲ ਕਰੂੰਗਾ ਜਦੋਂ ਪਾਰਟੀ 'ਚ ਖੜਾ, ਭਾਰਤੀ ਜਨਤਾ ਪਾਰਟੀ ਦਾ ਸਿਪਾਹੀ ਆ ਔਰ ਅੱਜ ਤੱਕ ਭਾਰਤੀ ਜਨਤਾ ਪਾਰਟੀ ਦੇ ਕਿਸੇ ਵੀ ਪ੍ਰਿੰਸੀਪਲ ਦੇ ਉੱਤੇ ਸਮਝੌਤਾ ਨਹੀਂ ਕੀਤਾ।
ਉਮੀਦ ਕਰੀਏ ਕਿ ਭਾਜਪਾ ਦੇ ਵਿੱਚ ਜਿਹੜੀ ਅੰਦਰੂਨੀ ਫੁੱਟ ਹੈ, ਜਿਹੜੀ 7000 ਦੀ ਵੋਟ ਤੁਸੀਂ ਵਿਧਾਨ ਸਭਾ 'ਚ ਲੈ ਕੇ ਗਏ ਸੀ, ਉਹਨੂੰ ਵਧਾ ਕੇ ਕਿਸੇ ਜੇਤੂ ਪੋਜੀਸ਼ਨ 'ਚ।
ਤੁਸੀਂ ਫੇਰ ਮੈਂ ਕਰੈਕਟ ਕਰੂੰਗਾ, ਲੋਕ ਸਭਾ 'ਚ ਅਸੀਂ 17,000 ਵੋਟ ਲੈ ਕੇ ਗਏ ਸੀ।
ਨਹੀਂ, ਮੈਂ ਵਿਧਾਨ ਸਭਾ ਦੀ ਹੀ ਗੱਲ ਕੀਤੀ ਹੈ ਜੀ।
ਮੈਂ ਲੋਕ ਸਭਾ ਦੀ ਵੀ ਗੱਲ ਕਰੂੰਗਾ,
ਬਿਲਕੁਲ ਜੀ, ਉਹ ਪੀਐਮ ਉਹ ਉਹ ਪੀਐਮ ਦੀ ਵੋਟ ਹੈ ਜੀ, ਉਹ ਹਰ ਜਗ੍ਹਾ ਪੈਂਦੀ ਹੈ।
ਉਹ ਵੀ ਇੱਕ ਅਚੀਵਮੈਂਟ ਹੈ ਸਾਡੀ। ਸੁਣੋ, ਭਾਰਤੀ ਜਨਤਾ ਪਾਰਟੀ ਦੇ ਨਾਂ ਦੇ ਉੱਤੇ ਇਹੀ ਕੈਂਡੀਡੇਟ ਸਾਡੇ ਪੀਐਮ ਹੁੰਦੇ ਨੇ, ਕੈਂਡੀਡੇਟ ਆਦਰਨੀय ਮੋਦੀ ਜੀ ਹੁੰਦੇ ਨੇ ਔਰ ਉਹ ਭਾਰਤੀ ਜਨਤਾ ਪਾਰਟੀ ਦੇ ਬੜੇ ਹੀ ਅਣਥੱਕ ਸੇਵਾਦਾਰ ਸਿਪਾਹੀ ਨੇ।
ਇਹ ਸਨ ਭਾਰਤੀ ਜਨਤਾ ਪਾਰਟੀ ਦੇ Punjab ਇਕਾਈ ਦੇ ਕਾਰਜਕਰਤਾ ਸ਼੍ਰੀ Umesh Sharda ਜੀ। ਉਮੀਦ ਕਰਦੇ ਹਾਂ ਕਿ ਤੁਹਾਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਅਗਲੀ ਵਾਰ ਮਿਲਦੇ ਹਾਂ ਫਿਰ ਇੱਕ ਨਵੀਂ ਸ਼ਖਸੀਅਤ ਦੇ ਨਾਲ। ਤਦ ਤੱਕ ਲਈ ਧੰਨਵਾਦ। ਧੰਨਵਾਦ ਧੰਨਵਾਦ ਸ਼ਾਰਦਾ ਜੀ।
ਨਮਸਕਾਰ, ਨਮਸਕਾਰ।